ਵਾਹਿਗੁਰੂ। ਭਜੋ ਗੋਵਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਏਹੀ ਲਾਉ। ਗੁਰ ਸੇਵਾ ਤੇ ਭਗਤਿ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਭਜੋ ਗੋਵਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਏਹੀ ਲਾਉ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗ੍ਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਣੀ, ਭਜ ਲੈ ਰੇ ਮਨ ਸਾਰੰਗ ਪਾਣੀ। ਅਬ ਨ ਭਜਸ ਭਜਸ ਕਬ ਪਾਈ, ਆਵੈ ਅੰਤ ਨ ਭਜਿਆ ਜਾਈ। ਜੋ ਕਿਛ ਕਰੇ ਸੋਈ ਸਭ ਅਬ ਸਾਰ, ਫਿਰ ਪਛੁਤਾਉ ਨ ਪਾਵੋ ਪਾਰ। ਸੋ ਸੇਵਕ ਜੋ ਲਾਇਆ ਸੇਵ, ਤਿਨਹੀ ਪਾਏ ਨਿਰੰਜਨ ਦੇਵ। ਗੁਰ ਮਿਲ ਤਾਂ ਕੇ ਖੁੱਲੇ ਕਪਾਟ, ਬਹੁਰ ਨ ਆਵੈ ਜੋਨੀ ਬਾਟ। ਇਹ ਤੇਰਾ ਅਉਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ। ਕਹਿਤ ਕਬੀਰ ਜੀਤ ਕੈ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ। ਭਜੋ ਗੋਵਿੰਦ ਭੂਲ ਮਤ ਜਾਓ। ਮਾਨਸ ਜਨਮ ਕਾ ਏਹੀ ਲਾਉ। ਵਾਹਿਗੁਰੂ। ਮਾਰੂ ਮਹਲਾ ਪੰਜਵਾਂ। ਸਿਮਰੋ ਏਕ ਨਿਰੰਜਣ ਸੋ, ਜਾਂ ਤੇ ਬਿਰਥਾ ਜਾਤ ਨ ਕੋ। ਧੰਨ ਧੰਨ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਇਹ ਮਾਰੂ ਰਾਗ ਦੇ ਵਿੱਚ ਅੰਮ੍ਰਿਤਮਈ ਬਾਣੀ। ਆਓ ਅੱਜ ਉੱਨੀਵੇਂ ਸ਼ਬਦ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਹਜ਼ਾਰ ਚਾਰ ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਇਸ ਸ਼ਬਦ ਦੇ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਰਾਮ ਨਾਮ ਮਨ ਤਨ ਆਧਾਰਾ, ਜੋ ਸਿਮਰੈ ਤਿਸ ਕਾ ਨਿਸਤਾਰਾ। ਇਹ ਭਾਈ ਰਾਮ ਦੇ ਨਾਮ ਨੂੰ ਆਪਣੇ ਮਨ ਵਿੱਚ, ਆਪਣੇ ਤਨ ਵਿੱਚ, ਅਰਥਾਤ ਆਪਣੀ ਜ਼ਿੰਦਗੀ ਦੇ ਵਿੱਚ ਇਸ ਨੂੰ ਹੀ ਆਸਰਾ ਬਣਾ, ਇਸ ਨੂੰ ਸਹਾਰਾ ਬਣਾ, ਪਰਮਾਤਮਾ ਦੇ ਨਾਮ ਨੂੰ। ਹੋਰ ਕੋਈ ਸਹਾਰਾ ਸਦਾ ਰਹਿਣ ਵਾਲਾ ਨਹੀਂ ਹੈ। ਇੱਕ ਪਰਮਾਤਮਾ ਦਾ ਨਾਮ ਹੀ ਸਦਾ ਸਹਾਰਾ ਦੇਣ ਵਾਲਾ ਹੈ। ਇਸ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਉਸ ਪਰਮਾਤਮਾ ਦੇ ਨਾਮ ਨੂੰ ਹੀ ਆਪਣੇ ਮਨ ਦੇ ਵਿੱਚ, ਆਪਣੇ ਤਨ ਵਿੱਚ, ਅਰਥਾਤ ਆਪਣੀ ਜ਼ਿੰਦਗੀ ਦੇ ਵਿੱਚ ਸਹਾਰਾ ਬਣਾ, ਇਸ ਨੂੰ ਹੀ ਆਪਣਾ ਆਸਰਾ ਬਣਾ। ਜੋ ਸਿਮਰੈ ਤਿਸ ਕਾ ਨਿਸਤਾਰਾ, ਜਿਹੜਾ ਵੀ ਉਸ ਪਰਮਾਤਮਾ ਦੇ ਨਾਮ ਨੂੰ ਸਿਮਰਦਾ ਹੈ, ਤਿਸ ਕਾ ਨਿਸਤਾਰਾ, ਨਿਸਤਾਰਾ ਪਾਰ ਉਤਾਰਾ, ਉਸ ਦਾ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਜਿਹੜਾ ਵੀ ਉਸ ਵਾਹਿਗੁਰੂ ਨੂੰ ਸਿਮਰਦਾ ਹੈ, ਉਸ ਦੇ ਗੁਣ ਗਾਉਂਦਾ ਹੈ, ਸਾਧ ਸੰਗਤ ਦੇ ਵਿੱਚ ਬੈਠ ਕੇ ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜ ਕੇ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਦਾ ਫਿਰ ਇਸ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਇਹ ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਉਪਦੇਸ਼ ਕਰਦੇ ਹਨ। ਸਿਮਰੋ ਏਕ ਨਿਰੰਜਨ ਸੋ। ਇਹ ਭਾਈ ਉਸ ਵਾਹਿਗੁਰੂ ਨੂੰ ਸਿਮਰੋ, ਸਿਰਫ ਉਸ ਇੱਕ ਵਾਹਿਗੁਰੂ ਨੂੰ ਸਿਮਰੋ ਜੋ ਨਿਰੰਜਨ ਹੈ, ਜੋ ਮਾਇਆ ਤੋਂ ਨਿਰਲੇਪ ਹੈ। ਸਿਰਫ ਉਸ ਨੂੰ ਸਿਮਰਨਾ ਹੈ, ਕਿਸੇ ਹੋਰ ਨੂੰ ਨਹੀਂ ਸਿਮਰਨਾ। ਉਸ ਇੱਕ ਦੇ ਨਾਲ ਹੀ ਜੁੜਨਾ ਹੈ, ਇੱਕ ਨੂੰ ਹੀ ਸਿਮਰਨਾ ਹੈ, ਇੱਕ ਦੇ ਹੀ ਗੁਣ ਗਾਉਣੇ ਹਨ। ਉਹ ਇੱਕ ਜੋ ਕਿ ਸਤਿਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸ਼ੁਰੂ ਕਰਨ ਲੱਗਿਆਂ ਮੰਗਲਾਚਰਨ ਦੇ ਵਿੱਚ ਸਾਨੂੰ ਉਪਦੇਸ਼ ਕਰਦੇ ਹਨ ਕਿ ਇੱਕ ਜੋ ਹੈ, ਇੱਕ ਓੰਕਾਰ, ਉਹ ਓਮ, ਉਹ ਪਰਮਾਤਮਾ ਕਾਰ ਜੋ ਕਿ ਸਦਾ ਨਿਰੰਤਰ ਚੱਲ ਰਿਹਾ ਹੈ, ਹਰ ਪਾਸੇ ਸਰਵ ਵਿਆਪੀ ਹੈ, ਉਸ ਵਾਹਿਗੁਰੂ ਨੂੰ ਇੱਕ ਨੂੰ ਸਿਮਰਨਾ ਹੈ। ਸਤਨਾਮ, ਜਿਸ ਦਾ ਨਾਮ ਸਦਾ ਹੀ ਰਹਿਣ ਵਾਲਾ ਹੈ, ਕਿਸੇ ਹੋਰ ਦਾ ਨਾਮ ਸਦਾ ਨਹੀਂ ਰਹਿਣ ਵਾਲਾ। ਅੱਜ ਕਿਸੇ ਦਾ ਨਾਮ ਹੈ, ਕੱਲ੍ਹ ਨੂੰ ਖਤਮ ਹੋ ਜਾਣਾ ਹੈ, ਉਸਨੇ ਉਸ ਦਾ ਨਾਮ ਵੀ ਖਤਮ ਹੋ ਜਾਣਾ ਹੈ। ਉਹ ਵਾਹਿਗੁਰੂ ਹੀ ਹੈ ਜਿਸ ਦਾ ਕਿ ਨਾਮ ਸਦਾ ਹੀ ਰਹਿਣ ਵਾਲਾ ਹੈ। ਕਰਤਾ ਪੁਰਖ, ਅਤੇ ਉਹ ਕਰਨ ਵਾਲਾ ਹੈ, ਇਸ ਸਾਰੀ ਸ੍ਰਿਸ਼ਟੀ ਦਾ ਕਰਨ ਵਾਲਾ ਉਹ ਵਾਹਿਗੁਰੂ ਹੈ। ਪੁਰਖ ਇਸ ਸ੍ਰਿਸ਼ਟੀ ਨੂੰ ਬਣਾ ਕੇ ਇਸ ਤੋਂ ਵੱਖਰਾ ਨਹੀਂ ਹੋ ਗਿਆ, ਇਸ ਸ੍ਰਿਸ਼ਟੀ ਦੇ ਵਿੱਚ ਹੀ ਸਮਾਇਆ ਹੋਇਆ ਹੈ। ਨਿਰਭਉ, ਜੋ ਨਿਰਭਉ ਹੈ, ਜਿਸ ਨੂੰ ਕਿਸੇ ਦਾ ਵੀ ਡਰ ਨਹੀਂ ਹੈ। ਨਿਰਵੈਰ, ਕਿਉਂਕਿ ਇਹ ਸਾਰਾ ਕੁਝ ਉਸ ਦਾ ਆਪਣਾ ਹੀ ਬਣਾਇਆ ਹੋਇਆ ਹੈ, ਇਹ ਸਾਰੇ ਜੀਵ ਜੰਤ ਉਸ ਦੇ ਆਪਣੇ ਹੀ ਹਨ, ਇਸ ਕਰਕੇ ਉਹ ਕਿਸੇ ਦੇ ਨਾਲ ਵੀ ਵੈਰ ਨਹੀਂ ਕਰਦਾ। ਅਕਾਲ ਮੂਰਤ, ਉਸ ਦਾ ਸਰੂਪ ਮੂਰਤ, ਕਿਉਂਕਿ ਮੂਰਤ ਸ਼ਬਦ ਦੇ ਵਿੱਚ ਤੱਤੇ ਨੂੰ ਸਿਹਾਰੀ ਹੈ, ਇਹ ਇਸਤਰੀ ਲਿੰਗ। ਉਸ ਵਾਹਿਗੁਰੂ ਦਾ ਜੋ ਸਰੂਪ ਹੈ ਉਹ ਅਕਾਲ ਰਹਿ ਕਾਲ ਤੋਂ ਰਹਿਤ ਹੈ। ਅਕਾਲ ਵੀ ਜੋ ਹੈ ਉਹ ਵੀ ਇਸਤਰੀ ਲਿੰਗ ਹੈ, ਕਿਉਂਕਿ ਲੱਲਾ ਜੋ ਸ਼ਬਦ ਹੈ ਉਹ ਉਸ ਦੇ ਥੱਲੇ ਔਂਕੜ ਨਹੀਂ ਹੈ। ਇਹ ਮੂਰਤ ਦਾ ਵਿਸ਼ੇਸ਼ਣ ਹੈ, ਐਡਜੈਕਟਿਵ ਹੈ। ਅਕਾਲ ਮੂਰਤ, ਉਸ ਵਾਹਿਗੁਰੂ ਦੀ ਮੂਰਤ ਅਰਥਾਤ ਉਸ ਦਾ ਸਰੂਪ ਜੋ ਹੈ ਉਹ ਕਾਲ ਤੋਂ ਰਹਿਤ ਹੈ। ਅਜੂਨੀ, ਉਹ ਕਦੇ ਵੀ ਸਾਡੇ ਵਾਂਗਰ ਜੂਨਾਂ ਦੇ ਵਿੱਚ ਨਹੀਂ ਆਉਂਦਾ। ਸੈਭੰਗ, ਉਸ ਨੂੰ ਕਿਸੇ ਨੇ ਬਣਾਇਆ ਨਹੀਂ ਹੈ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋ ਸੋਏ। ਉਹ ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੈ। ਸਵੈਭੂ ਅਰਥਾਤ ਆਪਣੇ ਆਪ ਤੋਂ ਪ੍ਰਕਾਸ਼ਮਾਨ, ਸੈਭੰਗ। ਅਤੇ ਇਹੋ ਜਿਹੇ ਵਾਹਿਗੁਰੂ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ ਹੈ, ਗੁਰੂ ਦੀ ਮਹਿਰਾਮਤ ਦੇ ਨਾਲ ਹੁੰਦੀ ਹੈ, ਗੁਰੂ ਦੀ ਬਖਸ਼ਿਸ਼ ਦੇ ਨਾਲ ਹੁੰਦੀ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਇਹੋ ਜਿਹਾ ਜੋ ਵਾਹਿਗੁਰੂ ਹੈ ਉਸ ਦੀ ਪ੍ਰਾਪਤੀ ਹੁੰਦੀ ਹੈ, ਉਸ ਨੂੰ ਮਿਲਿਆ ਜਾ ਸਕਦਾ ਹੈ, ਉਸ ਦੇ ਨਾਲ ਸਾਂਝ ਪਾਈ ਜਾ ਸਕਦੀ ਹੈ। ਤਾਂ ਸਤਿਗੁਰੂ ਸਾਨੂੰ ਇੱਥੇ ਉਪਦੇਸ਼ ਕਰਦੇ ਹਨ, ਸਿਮਰੋ ਏਕ ਨਿਰੰਜਨ ਸੋ। ਉਸ ਨਿਰੰਜਨ ਇੱਕ ਨੂੰ ਹੀ ਸਿਮਰੋ, ਕਿਸੇ ਹੋਰ ਨੂੰ ਨਹੀਂ। ਜਾਂ ਤੇ ਬਿਰਥਾ ਜਾਤ ਨਾ ਕੋ, ਜਿਸ ਦੇ ਦਰ ਦੇ ਉੱਤੋਂ ਕੋਈ ਵੀ ਫਿਰ ਖਾਲੀ ਨਹੀਂ ਜਾਂਦਾ, ਜਿਹੜਾ ਵੀ ਉਸ ਦੇ ਦਰ ਤੇ ਆਉਂਦਾ ਹੈ ਝੋਲੀਆਂ ਭਰ ਕੇ ਜਾਂਦਾ ਹੈ। ਜਾਂ ਤੇ ਬਿਰਥਾ ਜਾਤ ਨਾ ਕੋ, ਮਾਤ ਗਰਭ ਮੈਂ ਜਿਨ ਪ੍ਰਤਿਪਾਰਿਆ। ਉਸ ਨੂੰ ਸਿਮਰਨਾ ਹੈ ਜਿਸ ਨੇ ਮਾਤਾ ਦੇ ਗਰਭ ਦੇ ਵਿੱਚ ਵੀ ਸਾਡੀ ਪ੍ਰਤਿਪਾਲਨਾ ਕੀਤੀ। ਇਹ ਜੋ ਜਠਰ ਅਗਨ ਸੀ, ਇਸ ਦੇ ਵਿੱਚ ਮਾਤਾ ਦੇ ਗਰਭ ਦੇ ਵਿੱਚ ਜਠਰ ਅਗਨ ਦੇ ਵਿੱਚ ਵੀ ਉਸ ਵਾਹਿਗੁਰੂ ਨੇ ਹੀ ਪ੍ਰਤਿਪਾਲਨਾ ਕੀਤੀ, ਉਸ ਨੂੰ ਸਿਮਰਨਾ ਹੈ। ਜਿਉ ਪਿੰਡ ਦੇ ਸਾਜ ਸਵਾਰਿਆ, ਉਹ ਵਾਹਿਗੁਰੂ ਨੂੰ ਸਿਮਰਨਾ ਹੈ ਜਿਸ ਨੇ ਇਹ ਜਿੰਦ, ਇਹ ਸਰੀਰ ਅਤੇ ਇਸ ਨੂੰ ਸਾਜ ਕੇ ਬਣਾ ਕੇ ਫਿਰ ਇਸ ਨੂੰ ਸੋਹਣਾ ਬਣਾ ਦਿੱਤਾ। ਜਿਸ ਤਰ੍ਹਾਂ ਕਿ ਸੁਖਮਨੀ ਸਾਹਿਬ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹਨ, ਰਾਮਈਆ ਕੇ ਗੁਣ ਚੇਤ ਪਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਉਸ ਰਮਈਆ ਸੋਹਣੇ ਰਾਮ ਦੇ ਉਪਕਾਰਾਂ ਨੂੰ ਚੇਤੇ ਕਰ, ਜਿਸ ਨੇ ਕਿਸ ਮੂਲ ਤੇ ਤੇਰੀ ਕਿੰਨੀ ਸੋਹਣੀ ਜੀ ਇਹ ਦੇਹ ਸਵਾਰ ਦਿੱਤੀ ਹੈ। ਰਮਈਆ ਕੇ ਗੁਣ ਚੇਤ ਪਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਭਾਰਿਆ।
ਜਿਸ ਨੇ ਗਰਭ ਦੀ ਅਗਨ ਦੇ ਵਿੱਚ ਤੈਨੂੰ ਬਚਾ ਲਿਆ, ਉਸ ਨੂੰ ਸਿਮਰਨਾ, ਉਸ ਇੱਕ ਨੂੰ ਸਿਮਰਨਾ ਹੈ। ਜੀਉ ਪਿੰਡ ਦੇ ਸਾਜ ਸਵਾਰਿਆ, ਸੋਈ ਵਿਧਾਤਾ ਖਿਨ ਖਿਨ ਜਪੀਐ। ਉਸੇ ਵਿਧਾਤੇ ਨੂੰ ਹੀ, ਉਸ ਸਿਰਜਣਹਾਰ ਨੂੰ ਹੀ ਖਿਨ ਖਿਨ ਜਪਣਾ ਚਾਹੀਦਾ ਹੈ। ਉਸ ਵਿਧਾਤੇ ਨੂੰ ਹੀ ਸਦਾ ਯਾਦ ਕਰਨਾ ਹੈ, ਉਸ ਦੇ ਹੀ ਗੁਣ ਗਾਉਣੇ ਹਨ, ਜਿਸ ਨੇ ਕਿ ਇਹ ਸੋਹਣਾ ਜਿਹਾ ਪਿੰਡ ਦਿੱਤਾ ਹੈ, ਇਹ ਜੀਵਾਤਮਾ ਦਿੱਤੀ ਹੈ, ਜਿਸ ਨੇ ਗਰਭ ਅਗਨ ਦੇ ਵਿੱਚ ਸਾਨੂੰ ਪਾਲਣਾ ਕੀਤੀ, ਜਿਸ ਨੇ ਸਾਡਾ ਇਹ ਜੀਉ, ਇਹ ਪਿੰਡ, ਇਹ ਉਸ ਨੂੰ ਬਣਾ ਕੇ ਤੇ ਫਿਰ ਸੋਹਣਾ ਬਣਾ ਦਿੱਤਾ ਹੈ। ਉਸੇ ਵਿਧਾਤੇ ਨੂੰ ਖਿਨ ਖਿਨ, ਕਿਸੇ ਵੇਲੇ ਵੀ ਭੁੱਲਣਾ ਨਹੀਂ ਹੈ। ਖਿਨ ਖਿਨ ਉਸ ਵਾਹਿਗੁਰੂ ਨੂੰ, ਉਸ ਸਿਰਜਣਹਾਰ ਨੂੰ ਹੀ ਜਪਣਾ ਹੈ, ਉਸ ਨੂੰ ਹੀ ਯਾਦ ਕਰਨਾ ਹੈ। ਜਿਸ ਸਿਮਰਤ ਅਵਗੁਣ ਸਭ ਢਕੀਐ, ਜਿਸ ਸਿਮਰਨ ਦੇ ਨਾਲ ਹੇ ਜੀਵ, ਹੇ ਭਾਈ, ਤੇਰੇ ਸਾਰੇ ਅਵਗੁਣ ਢਕੇ ਜਾਣਗੇ, ਕੋਈ ਤੇਰਾ ਅਵਗੁਣ ਨਸ਼ਰ ਨਹੀਂ ਹੁੰਦਾ। ਉਸ ਦੇ ਵਾਹਿਗੁਰੂ ਦੇ ਸਿਮਰਨ ਦੇ ਨਾਲ ਇਹ ਤੇਰੇ ਸਾਰੇ ਅਵਗੁਣ ਢੱਕ ਕੇ ਗੁਣਾਂ ਦੇ ਵਿੱਚ ਬਦਲ ਜਾਣਗੇ, ਜਦੋਂ ਤੂੰ ਉਸ ਵਾਹਿਗੁਰੂ ਦਾ ਸਿਮਰਨ ਕਰੇਗਾ। ਚਰਨ ਕਮਲ ਔਰ ਅੰਤਰ ਧਾਰੋ, ਉਹ ਵਾਹਿਗੁਰੂ ਦੇ ਚਰਨ ਕਮਲ, ਸੋਹਣੇ ਜਿਹੇ ਕਮਲ ਦੇ ਵਰਗੇ ਚਰਨ ਜੋ ਹਨ, ਉਹਨਾਂ ਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲੋ। ਉਸ ਉਸ ਵਾਹਿਗੁਰੂ ਦੇ ਚਰਨ ਕਮਲਾਂ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰੋ। ਉਸ ਦੇ ਚਰਨ ਕਮਲਾਂ ਨੂੰ ਧਾਰਨ ਕਰਨਾ, ਉਸ ਦੇ ਗੁਣ ਗਾਉਣੇ, ਉਸ ਵਾਹਿਗੁਰੂ ਦੇ ਜੋ ਪਰ ਉਪਕਾਰ ਕੀਤੇ ਹੋਏ ਹਨ, ਜੋ ਉਪਕਾਰ ਉਸ ਵਾਹਿਗੁਰੂ ਨੇ ਕੀਤੇ ਹਨ, ਉਹਨਾਂ ਗੁਣਾਂ, ਉਹਨਾਂ ਉਪਕਾਰਾਂ ਨੂੰ ਚੇਤੇ ਕਰਨਾ, ਇਹ ਹੈ ਉਸ ਵਾਹਿਗੁਰੂ ਦੇ ਚਰਨ ਕਮਲਾਂ ਨੂੰ ਆਪਣੇ ਹਿਰਦੇ ਵਿੱਚ ਧਾਰਨਾ। ਵਿਖਿਆ ਬਨ ਤੇ ਜੀਉ ਉਧਾਰੋ, ਉਸ ਵਾਹਿਗੁਰੂ ਦੇ ਚਰਨ ਕਮਲਾਂ ਨੂੰ ਆਪਣੇ ਹਿਰਦੇ ਦੇ ਵਿੱਚ ਧਾਰ ਕੇ ਇਹ ਜੋ ਵਿਖਿਆ ਬਨ ਹੈ, ਇਹ ਮਾਇਆ ਦਾ ਜੋ ਸਾਗਰ ਜੋ ਠਾਠਾਂ ਮਾਰ ਰਿਹਾ ਹੈ, ਜਿਸ ਦੇ ਵਿੱਚ ਲੋਭ ਦੀਆਂ ਲਹਿਰਾਂ ਠਾਠਾਂ ਮਾਰ ਰਹੀਆਂ ਹਨ, ਜਿਸ ਦੇ ਵਿੱਚ ਵਿਕਾਰਾਂ ਦੀਆਂ ਠਾ ਲਹਿਰਾਂ ਠਾਠਾਂ ਮਾਰ ਰਹੀਆਂ ਹਨ। ਵਿਖਿਆ ਬਨ ਤੇ ਜੀਉ ਉਧਾਰੋ, ਆਪਣੇ ਜੀਉ, ਆਪਣੀ ਜਿੰਦ ਨੂੰ ਇਹਨਾਂ ਤੋਂ ਬਚਾ ਲੈ ਉਸ ਵਾਹਿਗੁਰੂ ਦੇ ਚਰਨ ਕਮਲਾਂ ਦੇ ਨਾਲ ਲੱਗ ਕੇ। ਕਰਨ ਪਲਾਹ ਮਿਟੈ ਬਿਲਲਾਟਾ, ਉਸ ਵਾਹਿਗੁਰੂ ਦਾ ਸਿਮਰਨ ਕਰਨ ਦੇ ਨਾਲ ਤੇਰੇ ਸਾਰੇ ਕੀਰਨੇ, ਤੇਰੇ ਸਾਰੇ ਵਿਰਲਾਪ, ਤੇਰੇ ਤੇਰੇ ਸਾਰੇ ਦੁੱਖ ਖਤਮ ਹੋ ਜਾਣਗੇ। ਉਸ ਵਾਹਿਗੁਰੂ ਦੇ ਨਾਲ ਜੁੜਨ ਦੇ ਨਾਲ, ਉਸ ਵਾਹਿਗੁਰੂ ਦੀ ਕੀਰਤੀ ਕਰਨ ਦੇ ਨਾਲ। ਜਪ ਗੋਵਿੰਦ ਭਰਮ ਭਉ ਫਾਟਾ, ਉਸ ਗੋਬਿੰਦ ਦਾ ਨਾਮ ਜਪ ਕੇ ਭਰਮ ਭਟਕਣਾ ਖਤਮ ਹੋ ਜਾਂਦੀ ਹੈ, ਇਹ ਮਨ ਟਿਕ ਜਾਂਦਾ ਹੈ। ਇਹ ਮਨ ਅੰਤਰ ਆਤਮੇ ਹੀ ਉਸ ਵਾਹਿਗੁਰੂ ਦੇ ਚਰਨਾਂ ਦੇ ਨਾਲ ਟਿਕਿਆ ਰਹਿੰਦਾ ਹੈ। ਉਸ ਗੋਬਿੰਦ ਦੇ ਨਾਮ ਜਪ ਕੇ, ਜਪ ਗੋਵਿੰਦ ਭਰਮ ਭਉ ਫਾਟਾ, ਭਉ ਡਰ ਅਤੇ ਡਰ ਦਾ ਜੋ ਅੰਦਰ ਪਰਦਾ ਬਣਿਆ ਹੋਇਆ ਉਹ ਫਟ ਜਾਂਦਾ, ਉਹ ਖਤਮ ਹੋ ਜਾਂਦਾ ਹੈ। ਅੰਦਰ ਕੋਈ ਡਰ ਨਹੀਂ ਰਹਿੰਦਾ, ਕਿਉਂਕਿ ਸਤਿਗੁਰੂ ਜੀ ਦਾ ਬਚਨ ਹੈ, ਨਿਰਭਉ ਜਪੈ ਸਗਲ ਭਉ ਮਿਟੈ। ਜੇ ਉਸ ਵਾਹਿਗੁਰੂ ਨੂੰ ਜਪਾਂਗੇ ਤਾਂ ਸਾਰੇ ਹੀ ਅੰਦਰਲੇ ਡਰ ਖਤਮ ਹੋ ਜਾਣਗੇ। ਸਾਧ ਸੰਗ ਵਿਰਲਾ ਕੋ ਪਾਏ, ਪਰ ਇਹ ਜੋ ਵਾਹਿਗੁਰੂ ਦਾ ਨਾਮ ਹੈ ਉਹ ਸਤ ਸੰਗਤ ਦੇ ਵਿੱਚ ਆ ਕੇ ਕੋਈ ਵਿਰਲਾ ਹੀ ਪ੍ਰਾਪਤ ਕਰਦਾ ਹੈ। ਜਿਸ ਉੱਤੇ ਉਸ ਵਾਹਿਗੁਰੂ ਦੀ ਮਿਹਰ ਹੁੰਦੀ ਹੈ, ਜਿਸ ਉੱਤੇ ਉਸ ਵਾਹਿਗੁਰੂ ਦੀ ਨਜ਼ਰ ਬਖਸ਼ਿਸ਼ ਹੁੰਦੀ ਹੈ, ਜਿਸ ਉੱਤੇ ਉਸ ਵਾਹਿਗੁਰੂ ਦੀ ਮਹਿਰਾਮਤ ਹੁੰਦੀ ਹੈ, ਉਹੀ ਫਿਰ ਸਾਧ ਸੰਗਤ ਦੇ ਵਿੱਚ ਆ ਕੇ ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੁੜਦਾ ਹੈ। ਉਹੀ ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਇਸੇ ਕਰਕੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਾਧ ਸੰਗ ਵਿਰਲਾ ਕੋ ਪਾਏ, ਨਾਨਕ ਤਾਂ ਕੈ ਬਲ ਬਲ ਜਾਏ। ਜਿਹੜਾ ਸਤ ਸੰਗਤ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਦਾ ਹੈ, ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਆਪਣੀ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦਾ ਹੈ। ਸਤਿਗੁਰੂ ਜੀ ਕਹਿੰਦੇ ਹਨ, ਨਾਨਕ ਤਾਂ ਕੈ ਬਲ ਬਲ ਜਾਏ। ਨਾਨਕ ਉਸ ਤੋਂ ਬਲਿਹਾਰੇ ਜਾਂਦਾ ਹੈ, ਉਸ ਤੋਂ ਕੁਰਬਾਨ ਜਾਂਦਾ ਹੈ ਜਿਹੜਾ ਉਸ ਵਾਹਿਗੁਰੂ ਦਾ ਨਾਮ ਸਿਮਰਦਾ ਹੈ। ਸਤਿਗੁਰੂ ਕਿਰਪਾ ਕਰਨ, ਜੋ ਉਪਦੇਸ਼ ਕਰਦੇ ਹਨ ਸਾਡੇ ਹਿਰਦੇ ਵਿੱਚ ਵਸਣ, ਤਾਂ ਜੋ ਇਹ ਸਾਡਾ ਜੋ ਜਨਮ ਹੈ ਸਫਲਾ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।